ਬੀਬੀਆਂ ਭੈਣਾਂ ਵਾਲਾ ਜਿਹੜਾ ਕੁਰਸੀਆਂ ਵਾਲਾ ਪਾਸਾ ਹੁੰਦਾ ਹੈ, ਮੈਨੂੰ ਪਤਾ ਹੁੰਦਾ ਹੈ, ਸਿਰ ਪਲੋਸਣ ਵਾਸਤੇ ਬੁਲਾਉਂਦੀਆਂ ਨੇ, ਕੰਨ 'ਚ ਕਹਿੰਦੀਆਂ ਨੇ, ਉਹ ਫਿਰ ਕਰ ਦੀਂ। ਮੈਂ ਕਿਹਾ ਵੀ ਬਸ ਹੁਣ ਕਰ ਦਿਆਂਗੇ ਬਸ। ਤੇ ਉਹ ਵੀ ਜਿਹੜਾ ਅਗਲਾ ਜਿਹੜਾ ਸਾਡਾ ਬਜਟ ਦਾ ਸੈਸ਼ਨ ਆ ਰਿਹਾ ਹੈ, ਉਹਦੇ ਵਿੱਚ ਜਿਹੜਾ ਮਾਵਾਂ ਭੈਣਾਂ ਨੂੰ ਸ਼ਗਨ ਦੇਣ ਵਾਲਾ, ਜਿਹੜਾ ਆਪਾਂ ਵੈਸੇ ਵੀ ਕਮਾਊ ਪੁੱਤ ਜਿਹੜਾ ਉਹ ਮਾਂ ਦੇ ਕੋਲੇ ਆ ਕੇ ਹੀ ਮਤਲਬ ਕਮਾਈ ਧਰਦਾ ਹੁੰਦਾ ਹੈ, ਤੇ ਉਹ ਵੀ ਜਿਹੜਾ 1000 ਰੁਪਏ ਵਾਲਾ ਵਾਅਦਾ ਕੀਤਾ, ਉਹ ਵੀ ਹੁਣ ਪੂਰਾ ਤੁਹਾਡਾ ਅਗਲੇ ਬਜਟ ਦੇ ਸੈਸ਼ਨ 'ਚ ਕਰ ਦਾਂਗੇ। ਕੋਈ ਏਦਾਂ ਦਾ ਵਾਅਦਾ ਨਹੀਂ ਰਹੂਗਾ ਜਿਹੜਾ ਅਸੀਂ ਕੀਤਾ ਹੋਵੇ, ਪੂਰਾ ਨਾ ਕੀਤਾ ਹੋਵੇ, ਬਲਕਿ ਵੱਧ ਹੀ ਕੀਤੇ ਆ। ਟੋਲ ਪਲਾਜ਼ਿਆਂ ਦਾ ਆਪਾਂ ਵਾਅਦਾ ਨਹੀਂ ਕੀਤਾ ਸੀ, ਪਰ ਜਦੋਂ ਸਾਡੇ ਕੋਲ ਫਾਈਲਾਂ ਆਈਆਂ ਸੀਗੀਆਂ, ਜਾਂ ਜਮੇ ਹੀ ਲੁੱਟੀ ਜਾਂਦੇ ਆ। ਹੁਣ ਤੱਕ 19 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਤੁਸੀਂ ਵੀ ਬਹੁਤ ਸਾਰੇ ਬੰਦ ਟੋਲ ਪਲਾਜ਼ਿਆਂ ਉੱਤੋਂ ਦੀ ਲੰਘ ਕੇ ਆਏ ਹੋਵੋਗੇ। 64 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, 64 ਲੱਖ ਰੁਪਈਆ ਇੱਕ ਦਿਨ ਦਾ। ਇਹ ਆਪਾਂ ਵਾਅਦਾ ਨਹੀਂ ਕੀਤਾ ਸੀ। ਫੌਜੀ ਜਵਾਨਾਂ ਨੂੰ 1 ਕਰੋੜ ਰੁਪਈਆ, ਜੇ ਕੋਈ ਸਾਡਾ ਪੁਲਿਸ ਦਾ ਜਾਂ ਫੌਜ ਦਾ ਜਵਾਨ ਸ਼ਹੀਦ ਹੁੰਦਾ, 1 ਕਰੋੜ ਰੁਪਈਆ ਸਰਕਾਰ ਵੱਲੋਂ। ਆਪਾਂ ਕੋਈ ਜਾਨ ਨਹੀਂ ਵਾਪਸ ਲਿਆ ਸਕਦੇ ਕਰੋੜ ਨਾਲ, ਪਰ ਮਾਨ ਸਨਮਾਨ ਹੈ ਤਾਂ ਕਿ ਪਰਿਵਾਰ ਠੋਕਰਾਂ ਨਾ ਖਾਵੇ ਦਰ ਦਰ ਦੀਆਂ ਬਾਅਦ ਚ, ਪਰਿਵਾਰ ਨੂੰ ਕੋਈ ਦਿੱਕਤ ਨਾ ਆਵੇ, ਬੱਚਿਆਂ ਨੂੰ ਪੜ੍ਹਾਈਏ। ਸੋ ਇਸ ਕਰਕੇ ਮੈਂ ਤਾਂ ਜੇ ਕੰਮ ਗਿਣਾਉਣ ਲੱਗ ਜਾਂ, ਸਾਰਾ ਇੱਥੇ ਹੀ ਲੰਘ ਜੂਗਾ। ਕੰਮ ਤੁਸੀਂ ਗਿਣ ਲਓ, ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੀ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ। ਬੀਬੀਆਂ ਭੈਣਾਂ ਵਾਲਾ ਜਿਹੜਾ ਕੁਰਸੀਆਂ ਵਾਲਾ ਪਾਸਾ ਹੁੰਦਾ ਹੈ, ਮੈਨੂੰ ਪਤਾ ਹੁੰਦਾ ਹੈ, ਸਿਰ ਪਲੋਸਣ ਵਾਸਤੇ ਬੁਲਾਉਂਦੀਆਂ ਨੇ, ਕੰਨ 'ਚ ਕਹਿੰਦੀਆਂ ਨੇ, ਉਹ ਫਿਰ ਕਰ ਦੀਂ। ਮੈਂ ਕਿਹਾ ਵੀ ਬਸ ਹੁਣ ਕਰ ਦਿਆਂਗੇ ਬਸ। ਤੇ ਉਹ ਵੀ ਜਿਹੜਾ ਅਗਲਾ ਜਿਹੜਾ ਸਾਡਾ ਬਜਟ ਦਾ ਸੈਸ਼ਨ ਆ ਰਿਹਾ ਹੈ, ਉਹਦੇ ਵਿੱਚ ਜਿਹੜਾ ਮਾਵਾਂ ਭੈਣਾਂ ਨੂੰ ਸ਼ਗਨ ਦੇਣ ਵਾਲਾ, ਜਿਹੜਾ ਆਪਾਂ ਵੈਸੇ ਵੀ ਕਮਾਊ ਪੁੱਤ ਜਿਹੜਾ ਉਹ ਮਾਂ ਦੇ ਕੋਲੇ ਆ ਕੇ ਹੀ ਮਤਲਬ ਕਮਾਈ ਧਰਦਾ ਹੁੰਦਾ ਹੈ, ਤੇ ਉਹ ਵੀ ਜਿਹੜਾ 1000 ਰੁਪਏ ਵਾਲਾ ਵਾਅਦਾ ਕੀਤਾ, ਉਹ ਵੀ ਹੁਣ ਪੂਰਾ ਤੁਹਾਡਾ ਅਗਲੇ ਬਜਟ ਦੇ ਸੈਸ਼ਨ 'ਚ ਕਰ ਦਾਂਗੇ। ਕੋਈ ਏਦਾਂ ਦਾ ਵਾਅਦਾ ਨਹੀਂ ਰਹੂਗਾ ਜਿਹੜਾ ਅਸੀਂ ਕੀਤਾ ਹੋਵੇ, ਪੂਰਾ ਨਾ ਕੀਤਾ ਹੋਵੇ, ਬਲਕਿ ਵੱਧ ਹੀ ਕੀਤੇ ਆ। ਟੋਲ ਪਲਾਜ਼ਿਆਂ ਦਾ ਆਪਾਂ ਵਾਅਦਾ ਨਹੀਂ ਕੀਤਾ ਸੀ, ਪਰ ਜਦੋਂ ਸਾਡੇ ਕੋਲ ਫਾਈਲਾਂ ਆਈਆਂ ਸੀਗੀਆਂ, ਜਾਂ ਜਮੇ ਹੀ ਲੁੱਟੀ ਜਾਂਦੇ ਆ। ਹੁਣ ਤੱਕ 19 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਤੁਸੀਂ ਵੀ ਬਹੁਤ ਸਾਰੇ ਬੰਦ ਟੋਲ ਪਲਾਜ਼ਿਆਂ ਉੱਤੋਂ ਦੀ ਲੰਘ ਕੇ ਆਏ ਹੋਵੋਗੇ। 64 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, 64 ਲੱਖ ਰੁਪਈਆ ਇੱਕ ਦਿਨ ਦਾ। ਇਹ ਆਪਾਂ ਵਾਅਦਾ ਨਹੀਂ ਕੀਤਾ ਸੀ। ਫੌਜੀ ਜਵਾਨਾਂ ਨੂੰ 1 ਕਰੋੜ ਰੁਪਈਆ, ਜੇ ਕੋਈ ਸਾਡਾ ਪੁਲਿਸ ਦਾ ਜਾਂ ਫੌਜ ਦਾ ਜਵਾਨ ਸ਼ਹੀਦ ਹੁੰਦਾ, 1 ਕਰੋੜ ਰੁਪਈਆ ਸਰਕਾਰ ਵੱਲੋਂ। ਆਪਾਂ ਕੋਈ ਜਾਨ ਨਹੀਂ ਵਾਪਸ ਲਿਆ ਸਕਦੇ ਕਰੋੜ ਨਾਲ, ਪਰ ਮਾਨ ਸਨਮਾਨ ਹੈ ਤਾਂ ਕਿ ਪਰਿਵਾਰ ਠੋਕਰਾਂ ਨਾ ਖਾਵੇ ਦਰ ਦਰ ਦੀਆਂ ਬਾਅਦ ਚ, ਪਰਿਵਾਰ ਨੂੰ ਕੋਈ ਦਿੱਕਤ ਨਾ ਆਵੇ, ਬੱਚਿਆਂ ਨੂੰ ਪੜ੍ਹਾਈਏ। ਸੋ ਇਸ ਕਰਕੇ ਮੈਂ ਤਾਂ ਜੇ ਕੰਮ ਗਿਣਾਉਣ ਲੱਗ ਜਾਂ, ਸਾਰਾ ਇੱਥੇ ਹੀ ਲੰਘ ਜੂਗਾ। ਕੰਮ ਤੁਸੀਂ ਗਿਣ ਲਓ, ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੀ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ।